ਫਿਰ ਪਾਰਲੀਮੈਂਟ ਦੇ ਵਿੱਚ ਉੱਥੇ ਨਹੀਂ ਬੋਲਣ ਦਿੰਦੇ। ਮੇਰਾ ਮਤਲਬ ਹੈ, ਫਿਰ ਮੈਂ ਕਾਹਦਾ ਐਮਪੀ ਹਾਂ ਸਿੱਖਾਂ ਦਾ, ਜੇ ਕਿਤੇ ਮੈਂ ਜਾ ਹੀ ਨਹੀਂ ਸਕਦਾ ਤੇ ਕਿਤੇ ਜੇਲ੍ਹ ਦੇ ਵਿੱਚ ਮਿਲਣ ਨਹੀਂ ਜਾ ਸਕਦਾ, ਡਿਬਰੂਗੜ੍ਹ ਨਹੀਂ ਜਾ ਸਕਦਾ, ਕਸ਼ਮੀਰ 'ਚ ਨਹੀਂ ਜਾ ਸਕਦਾ, ਪਾਰਲੀਮੈਂਟ ਦੇ ਵਿੱਚ ਇਜਾਜ਼ਤ ਨਹੀਂ ਬੋਲਣ ਦੀ। ਜਦੋਂ ਮੈਨੂੰ ਲੋਕਾਂ ਨੇ ਚੁਣ ਕੇ ਐਮਪੀ ਪਾਰਲੀਮੈਂਟ ਦੇ ਵਿੱਚ ਭੇਜਿਆ, ਉੱਥੇ ਬੋਲਣ ਦੇ ਲਈ ਭੇਜਿਆ, ਪਰ ਟੌਹੜਾ ਸਾਹਿਬ ਮਖੌਲ ਕਰਦੇ ਸੀਗੇ ਕਿ ਸਿਮਰਨਜੀਤ ਸਿੰਘ ਕਿਰਪਾਨ ਤੋਂ ਬਗੈਰ ਨਹੀਂ ਜਾਂਦਾ ਪਾਰਲੀਮੈਂਟ 'ਚ, ਇਸ ਨੇ ਉੱਥੇ ਜਾ ਕੇ ਗੱਤਕਾ ਖੇਡਣਾ। ਹੁਣ ਦੇਖੋ, ਜਦੋਂ ਆਪਣੇ ਬੰਦੇ ਹੀ ਇਹ ਸਿੱਖਾਂ ਦੇ ਉੱਤੇ ਮਖੌਲ ਕਰਨ ਲੱਗ ਪੈਣ ਤਾਂ ਫੇਰ ਇਹ ਸਿੱਖੀ ਕਿਵੇਂ ਪ੍ਰਫੁੱਲਤ ਹੋ ਸਕਦੀ ਹੈ? ਫਿਰ ਪਾਰਲੀਮੈਂਟ ਦੇ ਵਿੱਚ ਉੱਥੇ ਨਹੀਂ ਬੋਲਣ ਦਿੰਦੇ। ਮੇਰਾ ਮਤਲਬ ਹੈ, ਫਿਰ ਮੈਂ ਕਾਹਦਾ ਐਮਪੀ ਹਾਂ ਸਿੱਖਾਂ ਦਾ, ਜੇ ਕਿਤੇ ਮੈਂ ਜਾ ਹੀ ਨਹੀਂ ਸਕਦਾ ਤੇ ਕਿਤੇ ਜੇਲ੍ਹ ਦੇ ਵਿੱਚ ਮਿਲਣ ਨਹੀਂ ਜਾ ਸਕਦਾ, ਡਿਬਰੂਗੜ੍ਹ ਨਹੀਂ ਜਾ ਸਕਦਾ, ਕਸ਼ਮੀਰ 'ਚ ਨਹੀਂ ਜਾ ਸਕਦਾ, ਪਾਰਲੀਮੈਂਟ ਦੇ ਵਿੱਚ ਇਜਾਜ਼ਤ ਨਹੀਂ ਬੋਲਣ ਦੀ।
ਸਿਮਰਨਜੀਤ ਸਿੰਘ ਮਾਨ, ਮਾਨ ਸਾਹਿਬ ਜਿੰਦਾਬਾਦ।
ਨਾ ਨਾ, ਫਿਰ ਜਦੋਂ ਮੈਨੂੰ ਲੋਕਾਂ ਨੇ ਚੁਣ ਕੇ ਐਮਪੀ ਪਾਰਲੀਮੈਂਟ ਦੇ ਵਿੱਚ ਭੇਜਿਆ, ਉੱਥੇ ਬੋਲਣ ਦੇ ਲਈ ਭੇਜਿਆ, ਪਰ ਟੌਹੜਾ ਸਾਹਿਬ ਮਖੌਲ ਕਰਦੇ ਸੀਗੇ ਕਿ ਸਿਮਰਨਜੀਤ ਸਿੰਘ ਕਿਰਪਾਨ ਤੋਂ ਬਗੈਰ ਨਹੀਂ ਜਾਂਦਾ ਪਾਰਲੀਮੈਂਟ 'ਚ, ਇਸ ਨੇ ਉੱਥੇ ਜਾ ਕੇ ਗੱਤਕਾ ਖੇਡਣਾ।
ਇੰਟਰਵਿਊ ਹੋ ਰਹੀ ਆ।
ਹੁਣ ਦੇਖੋ, ਜਦੋਂ ਆਪਣੇ ਬੰਦੇ ਹੀ ਇਹ ਸਿੱਖਾਂ ਦੇ ਉੱਤੇ ਮਖੌਲ ਕਰਨ ਲੱਗ ਪੈਣ ਤਾਂ ਫੇਰ ਇਹ ਸਿੱਖੀ ਕਿਵੇਂ ਪ੍ਰਫੁੱਲਤ ਹੋ ਸਕਦੀ ਹੈ? ਹੁਣ ਮੁੱਕਰ ਜਾਂਦੇ ਆ ਕਹਿ ਕੇ। ਹੁਣ ਤੁਸੀਂ ਦੇਖੋ, ਅਜੇ ਤੱਕ ਬਰਗਾੜੀ ਦਾ ਮਸਲਾ ਨਹੀਂ ਹੱਲ ਹੋਇਆ, ਅਜੇ ਤੱਕ ਤਿੰਨ ਸੌ ਅਠਾਈ ਸਰੂਪ ਜਿਹੜੇ ਚੋਰੀ ਕਰਾਏ ਹੈ ਉਹ ਮਸਲਾ ਹੱਲ ਨਹੀਂ ਹੋਇਆ, ਤੇ ਐਸਜੀਪੀਸੀ ਨੇ ਕਰਾਉਣਾ ਹੈ। ਤੇਰਾਂ ਸਾਲ ਤੋਂ ਐਸਜੀਪੀਸੀ ਦੇ ਇਲੈਕਸ਼ਨਸ ਨਹੀਂ ਹੋ ਰਹੇ। ਕੀ ਸਿੱਖਾਂ ਦੀ ਜਮਹੂਰੀਅਤ ਬਿਲਕੁਲ ਖਤਮ ਕਰ ਦਿੱਤੀ ਹੈ ਇੰਡੀਆ ਨੇ?